ਆਪਾਂ ਸੁਸਾਇਟੀ 'ਚ ਬੈਠ ਕੇ ਅਕਸਰ ਗੱਲ ਕਰਦੇ ਹਾਂ, ਪਰ ਜਿੰਨੇ ਵੀ ਲੋਕਾਂ ਨਾਲ ਆਪਣੇ ਪੱਧਰ ਤੇ ਮੈਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਹਰ ਇੱਕ ਬੰਦੇ ਨੇ ਉਸ ਮੁਫਤਖੋਰੀ ਦਾ ਵਿਰੋਧ ਕੀਤਾ ਹੈ। ਹਰ ਇੱਕ ਪੰਜਾਬ ਦਾ ਵਿਅਕਤੀ ਹੈ ਜਿਹੜਾ ਉਹ ਦੁਖੀ ਹੈ ਇਸ ਗੱਲ ਤੋਂ, ਕਹਿੰਦੇ ਸਾਨੂੰ ਮੁਫਤਖੋਰੀ ਨਹੀਂ ਚਾਹੀਦੀ। ਆਪ ਮਨਾ ਕਰ ਰਹੇ ਨੇ ਉਹ ਸਾਨੂੰ ਨਹੀਂ ਚਾਹੀਦੀ, ਪਰ ਲੋਕ ਨਿੱਜੀ ਤੌਰ ਤੇ ਨਹੀਂ ਚਾਹੁੰਦੇ। ਸੋ ਮੈਨੂੰ ਲੱਗਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜੇ ਕਿਤੇ ਸਰਕਾਰ ਇਹ ਵੀ ਹੋਕਾ ਦੇ ਦੇ ਨਾ ਵੀ ਅਸੀਂ ਸਾਰੀਆਂ ਮੁਫਤਖੋਰੀਆਂ ਬੰਦ ਕਰ ਦਾਂਗੇ ਜਿਹੜੀ ਵੀ ਪਾਰਟੀ, ਮੈਨੂੰ ਲੱਗਦਾ ਕਿ ਲੋਕ ਉਸ ਚੀਜ਼ ਨੂੰ ਜ਼ਿਆਦਾ ਸਪੋਰਟ ਕਰਨਗੇ। ਤੁਹਾਨੂੰ ਕੀ ਲੱਗਦਾ?
ਕਹਿ ਸਾਰੇ ਰਹੇ ਨੇ, ਛੱਡਦਾ ਕੋਈ ਨਹੀਂ।
ਹੂੰ
ਜਾਂ ਤਾਂ ਛੱਡ ਕੇ ਪਹਿਲ ਕਦਮੀ ਕਰਕੇ ਦਿਖਾਓ। ਆਪਦੀ ਜਿਹੜੀ ਪਚਾਸੀ ਕੁ ਹਜ਼ਾਰ ਤਨਖਾਹ ਮਿਲਦੀ ਹੈ ਤੇ ਬਿੱਲ ਪਾਈ ਜਾਂਦੇ ਨੇ ਉਹਨੂੰ ਤਿੰਨ ਲੱਖ ਕਰਨ ਵਾਸਤੇ।
ਜੀ
ਖੇਤੀ ਸਬਸਿਡੀ ਛੱਡਣ ਨੂੰ ਕਿਹਾ, ਕਿੰਨਿਆਂ ਕੁ ਨੇ ਕੀਤਾ?
ਜੀ।
ਆ ਜਦੋਂ ਤੁਹਾਡੀਆਂ ਯੋਜਨਾਵਾਂ ਹੀ ਗਲਤ ਨੇ, ਅਧਿਆਪਕ ਬੀਬੀਆਂ ਜਾਂਦੀਆਂ ਨੇ ਜਾਂ ਹੋਰ ਸਰਕਾਰੀ ਮੁਲਾਜ਼ਮ ਬੀਬੀਆਂ ਜਾਂਦੀਆਂ ਨੇ, ਤਨਖਾਹ ਤੋਂ ਸੱਤਰ ਸੱਤਰ ਹਜ਼ਾਰ ਲੈਂਦੀਆਂ ਨੇ, ਉਹਨਾਂ ਦਾ ਕਿਰਾਇਆ ਕਾਹਦੇ ਵਾਸਤੇ ਮਾਫ?
ਜੀ।
ਉਹ ਚੀਜ਼ਾਂ ਦੀ ਜਦੋਂ ਮੁਫਤਖੋਰੀ ਦੀ ਦੁਰਵਰਤੋਂ ਹੁੰਦੀ ਆ ਨਾ, ਹਾਂ ਜਿਨ੍ਹਾਂ ਨੂੰ ਚਾਹੀਦੀ ਹੈ ਉਹਦੀ ਸਹੂਲਤ ਉਹ ਜ਼ਰੂਰ ਦਿਓ, ਪਰ ਜੇ ਬੇਲੋੜੀਆਂ ਸਹੂਲਤਾਂ ਦੇ ਕੇ ਤੁਸੀਂ ਖਜ਼ਾਨੇ ਦਾ ਧੂੰਆਂ ਕੱਢਤਾ ਤੇ ਫਿਰ ਉਹਨਾਂ ਆਪ ਹੀ ਦੂਜੇ ਪਾਸਿਓਂ ਉਹਨਾਂ ਤੇ ਲਾਈ ਜਾਂਦੇ ਹੋ।
ਮੈਂ ਜਿੰਨੇ ਕੁ ਲੋਕਾਂ ਨਾਲ ਜਦੋਂ ਆਪਾਂ ਵਿਚਰਦੇ ਹਾਂ ਸਮਾਜ ਦੇ ਵਿੱਚ, ਆਪਾਂ ਸੁਸਾਇਟੀ 'ਚ ਬੈਠ ਕੇ ਅਕਸਰ ਗੱਲ ਕਰਦੇ ਹਾਂ, ਪਰ ਜਿੰਨੇ ਵੀ ਲੋਕਾਂ ਨਾਲ ਆਪਣੇ ਪੱਧਰ ਤੇ ਮੈਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਹਰ ਇੱਕ ਬੰਦੇ ਨੇ ਉਸ ਮੁਫਤਖੋਰੀ ਦਾ ਵਿਰੋਧ ਕੀਤਾ ਹੈ। ਹਰ ਇੱਕ ਪੰਜਾਬ ਦਾ ਵਿਅਕਤੀ ਹੈ ਜਿਹੜਾ ਉਹ ਦੁਖੀ ਹੈ ਇਸ ਗੱਲ ਤੋਂ, ਕਹਿੰਦੇ ਸਾਨੂੰ ਮੁਫਤਖੋਰੀ ਨਹੀਂ ਚਾਹੀਦੀ। ਆਪ ਮਨਾ ਕਰ ਰਹੇ ਨੇ ਉਹ ਸਾਨੂੰ ਨਹੀਂ ਚਾਹੀਦੀ। ਬਾਵਜੂਦ ਇਸ ਦੇ ਪੰਜਾਬ ਸਰਕਾਰ ਜੇ ਸੇਵਾਵਾਂ ਦੇ ਰਹੀ ਹੈ ਇਹੋ ਜਿਹੀਆਂ ਮੁਫਤਖੋਰੀ ਵਾਲੀਆਂ, ਲੋਕ ਵਰਤ ਰਹੇ ਆ, ਪਰ ਲੋਕ ਨਿੱਜੀ ਤੌਰ ਤੇ ਨਹੀਂ ਚਾਹੁੰਦੇ। ਸੋ ਮੈਨੂੰ ਲੱਗਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜੇ ਕਿਤੇ ਸਰਕਾਰ ਇਹ ਵੀ ਹੋਕਾ ਦੇ ਦੇ ਨਾ ਵੀ ਅਸੀਂ ਸਾਰੀਆਂ ਮੁਫਤਖੋਰੀਆਂ ਬੰਦ ਕਰ ਦਾਂਗੇ ਜਿਹੜੀ ਵੀ ਪਾਰਟੀ, ਮੈਨੂੰ ਲੱਗਦਾ ਕਿ ਲੋਕ ਉਸ ਚੀਜ਼ ਨੂੰ ਜ਼ਿਆਦਾ ਸਪੋਰਟ ਕਰਨਗੇ। ਤੁਹਾਨੂੰ ਕੀ ਲੱਗਦਾ?
ਦੇਖੋ, ਕਹਿ ਸਾਰੇ ਰਹੇ ਨੇ, ਛੱਡਦਾ ਕੋਈ ਨਹੀਂ।
ਹੂੰ
ਜਾਂ ਤਾਂ ਛੱਡ ਕੇ ਪਹਿਲ ਕਦਮੀ ਕਰਕੇ ਦਿਖਾਓ।
ਜੀ
ਇਹਨਾਂ ਨੇ ਵਿਧਾਨ ਸਭਾ 'ਚ ਕਿਹਾ ਸੀ ਕਿ ਜਿਹੜੀਆਂ ਮੋਟਰਾਂ ਦੀ ਬਿਜਲੀ ਹੈ, ਸਬਸਿਡੀ ਹੈ, ਅਸੀਂ ਨਹੀਂ ਲਵਾਂਗੇ। ਕਿੰਨਿਆਂ ਕਿ ਨਹੀਂ ਛੱਡੀ? ਆ ਹੁਣ ਇਹ ਸਰਕਾਰ ਆਈ ਵੀ ਖਰਚੇ ਬਹੁਤ ਨੇ, ਮੈਂ ਪੰਜ ਪੰਜ ਦੀ ਥਾਂ ਤੇ ਇੱਕ ਪੈਨਸ਼ਨ ਦੇਵਾਂਗਾ।
ਜੀ
ਆਪਦੀ ਜਿਹੜੀ ਪਚਾਸੀ ਕੁ ਹਜ਼ਾਰ ਤਨਖਾਹ ਮਿਲਦੀ ਹੈ ਤੇ ਬਿੱਲ ਪਾਈ ਜਾਂਦੇ ਨੇ ਉਹਨੂੰ ਤਿੰਨ ਲੱਖ ਕਰਨ ਵਾਸਤੇ।
ਜੀ ਹੂੰ ਬਰਾਬਰ ਕਰ ਰਹੇ ਨੇ ਨਾ।
ਸੋ ਜਦੋਂ ਤੁਸੀਂ, ਮੈਂ ਕਹਿੰਦਾ ਐਮ ਐਲ ਏ ਨੂੰ ਉਹਦੇ ਖਰਚੇ ਚਲਾਉਣ ਵਾਸਤੇ ਵਾਜਬ ਤਨਖਾਹ ਮਿਲਣੀ ਚਾਹੀਦੀ।
ਹੂੰ
ਉਹ ਲੋਕਾਂ ਦਾ ਨੁਮਾਇੰਦਾ ਹੈ, ਉਹਨੇ ਜਾਣਾ ਹੈ। ਮੰਨ ਲਓ ਜੇ ਵਿਆਹ 'ਚ ਵੀ ਜਾਵੇ, ਦਸ ਵਿਆਹ ਆ ਜਾਣ ਇੱਕ ਦਿਨ, ਸੌ ਰੁਪਇਆ ਹੀ ਪਾਇਆ ਹੋਵੇ, ਹਜ਼ਾਰ ਹੋ ਗਿਆ।
ਜੀ
ਤੀਹ ਦਿਨਾਂ ਦਾ ਤੀਹ ਹਜ਼ਾਰ ਹੋ ਗਿਆ ਐਵਰੇਜ
ਜੀ ਜੀ।
ਤੇ ਪੈਨਸ਼ਨ ਤਾਂ ਉਹਨੂੰ ਮਿਲਣੀ ਹੈ, ਤਨਖਾਹ ਤਾਂ ਮਿਲਣੀ ਹੈ ਉਹਨੂੰ ਪਚਾਸੀ ਹਜ਼ਾਰ। ਸੋ ਆਪਦੇ ਬਾਰੇ ਤਾਂ ਮਿੰਟ ਚ ਲੈ ਆਉਂਦੇ ਨੇ। ਜਦੋਂ ਖੇਤੀ ਸਬਸਿਡੀ ਛੱਡਣ ਨੂੰ ਕਿਹਾ, ਕਿੰਨਿਆਂ ਕੁ ਨੇ ਕੀਤਾ?
ਜੀ।
ਆ ਜਦੋਂ ਤੁਹਾਡੀਆਂ ਯੋਜਨਾਵਾਂ ਹੀ ਗਲਤ ਨੇ, ਅਧਿਆਪਕ ਬੀਬੀਆਂ ਜਾਂਦੀਆਂ ਨੇ ਜਾਂ ਹੋਰ ਸਰਕਾਰੀ ਮੁਲਾਜ਼ਮ ਬੀਬੀਆਂ ਜਾਂਦੀਆਂ ਨੇ, ਤਨਖਾਹ ਤਾਂ ਸੱਤਰ ਸੱਤਰ ਹਜ਼ਾਰ ਲੈਂਦੀਆਂ ਨੇ, ਉਹਨਾਂ ਦਾ ਕਿਰਾਇਆ ਕਾਹਦੇ ਵਾਸਤੇ ਮਾਫ?
ਜੀ ਬਿਲਕੁਲ।
ਇਹਦੀ ਤਾਜ਼ਾ ਉਦਾਹਰਨ ਦੀ ਗੱਲ ਦੱਸਦਾ ਮੈਂ।
ਜੀ।
ਮੈਂ ਵੈਸੇ ਤਾਂ ਬਹੁਤ ਘੱਟ ਚੜ੍ਹਦਾ ਹੈਗਾ, ਆਇਆ ਬੱਸ ਦੇ ਉੱਤੇ ਤੇ ਖੰਨੇ ਤੋਂ ਅਸੀਂ ਗੋਬਿੰਦਗੜ੍ਹ ਤੋਂ ਬੈਠੇ, ਗੋਬਿੰਦਗੜ੍ਹ ਤੋਂ ਬਹਿ ਕੇ ਮੇਰੇ ਅਗਲੇ ਪਾਸੇ ਦੋ ਔਰਤਾਂ ਬੈਠੀਆਂ ਨੇ, ਉਹਨਾਂ ਨੇ ਆਪਣਾ ਕਾਰਡ ਜਿਹਾ ਦਿਖਾਇਆ, ਕੰਡਕਟਰ ਗਾਹਾਂ ਤੁਰ ਗਿਆ।
ਜੀ।
ਜਦੋਂ ਸਰਹੰਦ ਆਈ ਬੱਸ, ਉਹਨਾਂ ਨੇ ਜਾਣਾ ਹੋਣਾ ਕਿਤੇ ਰਾਜਪੁਰੇ ਵਾਲੇ ਪਾਸੇ ਨੂੰ। ਉਹ ਕਹਿੰਦੇ ਇੱਧਰ ਕਿੱਧਰ ਮੋੜ ਲਈ? ਉਹ ਕਹਿੰਦੇ ਪਟਿਆਲੇ ਜਾਣੀ ਹੈ ਜੀ।
ਜੀ।
ਉਹ ਕਹਿੰਦੀ ਚੱਲ ਆਪਾਂ ਕਿਹੜਾ ਕੋਈ ਹੋਰ ਕੰਮ ਕਰਨਾ ਹੈਗਾ, ਪਟਿਆਲੇ ਤੋਂ ਰਾਜਪੁਰੇ ਆ ਜਾਵਾਂਗੇ, ਕਿਹੜਾ ਕਿਰਾਇਆ ਲੱਗਣਾ।
ਹੂੰ।
ਉਹ ਚੀਜ਼ਾਂ ਦੀ ਜਦੋਂ ਮੁਫਤਖੋਰੀ ਦੀ ਦੁਰਵਰਤੋਂ ਹੁੰਦੀ ਆ ਨਾ, ਹਾਂ ਜਿਨ੍ਹਾਂ ਨੂੰ ਚਾਹੀਦੀ ਹੈ ਉਹਦੀ ਸਹੂਲਤ ਉਹ ਜ਼ਰੂਰ ਦਿਓ, ਪਰ ਜੇ ਬੇਲੋੜੀਆਂ ਸਹੂਲਤਾਂ ਦੇ ਕੇ ਤੁਸੀਂ ਖਜ਼ਾਨੇ ਦਾ ਧੂੰਆਂ ਕੱਢਤਾ ਤੇ ਫਿਰ ਉਹਨਾਂ ਆਪ ਹੀ ਦੂਜੇ ਪਾਸਿਓਂ ਉਹਨਾਂ ਤੇ ਲਾਈ ਜਾਂਦੇ ਹੋ। ਫਿਰ ਜੇ ਤੁਸੀਂ ਤਿੰਨ ਸੌ ਯੂਨਿਟ ਦਿੱਤੀ ਸੀ, ਕਹਿੰਦੇ ਜੀ ਬੜਾ ਅਸਰ ਹੈ ਲੋਕਾਂ ਤੇ, ਤੇ ਮਾਨ ਸਾਹਿਬ ਉਹਦੇ ਸਿਰ ਤੇ ਹੀ ਬੜਕ ਮਾਰਦੇ ਸੀ, ਤੇਰਾਂ ਜ਼ੀਰੋ ਪੰਜਾਬ ਬਣੇਗਾ ਹੀਰੋ।
ਜੀ, ਜੀ।
ਉਹ ਏਕਾ ਕੱਟਦਾ ਮੂਹਰੋਂ ਲੋਕਾਂ ਨੇ। ਇਹਦਾ ਮਤਲਬ ਇਸ ਮੁਫਤਖੋਰੀ ਦਾ ਤੁਹਾਨੂੰ ਕੋਈ ਬਹੁਤਾ ਲਾਭ ਨਹੀਂ ਹੋਇਆ। ਇਸ ਵਾਰ ਤਾਂ ਤੁਸੀਂ ਨਾ ਵੀ ਕੁਝ ਕਰਦੇ, ਲੋਕਾਂ ਦੇ ਵਿੱਚ ਉੱਨੀ ਸੌ ਉਨਾਨਵੇਂ ਵਾਲੀ ਲਹਿਰ ਚੱਲ ਪਈ ਸੀ, ਉਸ ਲਹਿਰ ਨੇ ਨਾਲੋਂ ਨਾਲ ਤੁਹਾਨੂੰ ਜਿਤਾਤਾ, ਕਿਉਂਕਿ ਲੋਕ ਪੁਰਾਣੀਆਂ ਰਵਾਇਤੀ ਪਾਰਟੀਆਂ ਤੋਂ ਅੱਕ ਚੁੱਕੇ ਸੀ।
ਜੀ, ਬਿਲਕੁਲ।
ਤੇ ਹੁਣ ਜਿਹੜੀ ਕਾਰਗੁਜ਼ਾਰੀ ਮੌਜੂਦਾ ਤੌਰ ਦੇ ਵਿੱਚ ਚੱਲ ਰਹੀ ਹੈ, ਅੱਜ ਤੁਹਾਡੇ ਢਾਈ ਸਾਲ ਪੂਰੇ ਹੋ ਗਏ, ਕਿਰਪਾ ਕਰੋ ਇਹਦੇ ਤੇ ਆਪ ਬਹਿ ਕੇ ਸਮੀਖਿਆ ਕਰੋ ਕਿ ਪਿਛਲੇ ਢਾਈ ਸਾਲਾਂ ਦੇ ਵਿੱਚ ਕਿੰਨਾ ਕਾਰਨਾਂ ਕਰਕੇ ਲੋਕ ਸਾਨੂੰ ਅੱਜ ਹੋਰ ਪਾਸੇ ਹੋਰ ਨਜ਼ਰ ਨਾਲ ਦੇਖਣ ਲੱਗੇ ਨੇ। ਉਹਦਾ ਜੋੜ ਘਟਾਓ ਦੇਖੋਗੇ, ਤੁਹਾਡੀਆਂ ਪੁਰਾਣੀਆਂ ਨੀਤੀਆਂ ਕੀ ਤੁਹਾਡੀ ਸਰਕਾਰ ਦੀ ਫੇਵਰ 'ਚ ਗਈਆਂ, ਜੇ ਨਹੀਂ ਗਈਆਂ ਕਿਉਂ ਨਹੀਂ ਗਈਆਂ, ਉਹਨਾਂ ਦੇ ਉੱਤੇ ਮੁੜ ਕੇ ਵਿਚਾਰ ਕਰੋ, ਤਾਂ ਕਿ ਸਤਾਈ ਤਾਂ ਢਾਈ ਸਾਲਾਂ ਨੂੰ ਆਇਆ ਡੂੜ ਹੀ ਰਹਿ ਗਿਆ ਤੇ ਅਗਲਾ ਇੱਕ ਸਾਲ ਉਹ ਤਾਂ ਫਿਰ ਪਤਾ ਹੀ ਆ ਤੁਹਾਨੂੰ ਕਿ ਲੋਕ ਮਤਲਬ ਟਿੱਚ ਸਮਝਣ ਲੱਗ ਜਾਂਦੇ ਨੇ, ਤੇ ਅਫਸਰ ਵੀ ਟੈਲੀਫੋਨ ਚੱਕਣ ਵੇਲੇ ਨਾ ਪੀਏ ਨੂੰ ਕਹਿਣਗੇ, ਕਹਿ ਕੋਈ ਮੀਟਿੰਗ 'ਚ ਬੈਠੇ ਨੇ
ਜੀ। ਜੀ, ਕੇਸਲ ਜੀ ਮਾਰ ਜਾਂਦੇ ਨੇ।
ਹਾਂ, ਇਸ ਕਰਕੇ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਆਪਣਾ ਸਵੈ ਨਿਰੀਖਣ ਕਰੇ, ਸਵੈ ਪੜਚੋਲ ਕਰੇ, ਤਾਂ ਜੋ ਪਤਾ ਲੱਗ ਸਕੇ ਕਿ ਮਤਲਬ ਅਸੀਂ ਕਿਹੜੀ ਚੀਜ਼ ਜਿਹੜੀ ਆ ਉਹ ਸਾਡੇ ਫੇਵਰ 'ਚ ਨਹੀਂ ਗਈ ਔਰ ਉਹਨੇ ਸਰਕਾਰੀ ਖਜ਼ਾਨੇ ਤੇ ਬੋਝ ਪਾਇਆ।
ਜੀ
ਜੇ ਤੁਸੀਂ ਜਿਹੜੀਆਂ ਅਸਲ ਸਹੂਲਤਾਂ ਨੇ ਦੋ ਹੀ ਹੈ, ਸਿੱਖਿਆ ਤੇ ਅੱਜ ਇੱਕ ਬਹੁਤ ਸੋਹਣਾ ਕਮੈਂਟ ਪਾਇਆ
ਜੀ
ਕਿ ਸੱਤਰ ਹਜ਼ਾਰ ਤਨਖਾਹ ਲੈਣ ਵਾਲਿਆਂ ਦੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਦਸ ਹਜ਼ਾਰ ਹੀ ਅਧਿਆਪਕ ਪੜ੍ਹਾਉਂਦੇ ਨੇ।
ਹੂੰ
ਜਿਨ੍ਹਾਂ ਨੂੰ ਤਨਖਾਹ ਦਸ ਹਜ਼ਾਰ ਮਿਲਦੀ ਹੈ ਨਾਂ ਦਾ ਹੀ ਹੈ ਕਿ ਉਹ ਪ੍ਰਾਈਵੇਟ ਸਕੂਲ ਹੈ।
ਜੀ,
ਸੱਤਰ ਹਜ਼ਾਰ ਕਹਿੰਦਾ ਤਨਖਾਹ ਲੈਣ ਵਾਲਿਆਂ ਦੇ ਬੱਚਿਆਂ ਨੂੰ ਦਸ ਹਜ਼ਾਰ ਹੀ ਅਧਿਆਪਕ ਪੜ੍ਹਾਉਂਦੇ ਨੇ
ਅਧਿਆਪਕ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।